ਆਹ ਹੈ ਜੀ ਕਰਨਾਲ ਵਾਲੇ ਟੂਲ ਦਾ ਹਾਲ, ਦੇਖੋ ਜਾਮ। ਪਤਾ ਨਹੀਂ ਟੂਲ ਵਾਲੇ ਕੀ ਕਰਦੇ ਆ, ਸਮਝ ਤੋਂ ਬਾਹਰ ਹੈ ਗੱਲ। ਹਰ ਵਾਰ ਹੀ ਇਹਨਾਂ ਦਾ ਇਹ ਕੰਮ ਹੈ, ਹਰ ਵਾਰ ਹੀ ਇਹਨਾਂ ਦਾ ਇਹ ਕੰਮ ਹੈ। ਜਾਮ ਲਵਾ ਦਿੰਦੇ ਨੇ ਜਾਣ ਕੇ, ਅੱਗੋਂ ਪਰਚੀਆਂ ਨਹੀਂ ਕੱਟਦੇ ਹੈਗੇ। ਉਹ ਪੁਰਾਣੇ ਜਿਹਨਾਂ ਨੇ ਉਹ ਰੱਖੇ ਆ ਸਕੈਨਰ, ਪੁਰਾਣੇ ਸਕੈਨਰ ਰੱਖੇ ਆ, ਜਿਹਦੇ ਕਾਰਨ ਜਿਹਦੇ ਕਾਰਨ ਉਹ ਪੁਰਾਣੇ ਸਕੈਨਰ ਜਿਹੜੇ ਨੇ ਟੈਗ 'ਚੋਂ ਪੈਸੇ ਕੱਟਦੇ ਨਹੀਂ ਤੇ ਕੁਛ ਜਾਣ ਬੁੱਝ ਕੇ ਵੀ ਤੰਗ ਲੱਗ ਗਏ ਆ ਇਹ ਕਰਨ। ਹਰੇਕ ਗੱਡੀ ਵਾਲੇ ਨੂੰ ਕਹਿ ਦੇਣਗੇ, ਆਪਕਾ ਤਾਂ ਓਵਰਲੋਡ ਹੈ, ਆਪਕਾ ਤਾਂ ਓਵਰਲੋਡ ਮਾਲ ਹੈ। ਇੱਥੇ ਤੱਕ ਕਿ ਕਾਰਾਂ ਵਾਲਿਆਂ ਨੂੰ ਤੰਗ ਲੱਗ ਜਾਂਦੇ ਆ ਕਰਨ ਯਾਰ। ਹੁਣ ਦੱਸੋ, ਕਾਰ ਕੀ ਮਾਲ ਲੈ ਕੇ ਚੱਲਦੀ ਏ? ਚਾਰ ਸਵਾਰੀਆਂ ਬੈਠੀਆਂ ਹੋਣਗੀਆਂ, ਉਹਨਾਂ ਨੂੰ ਕਹਿ ਦੇਣਗੇ, ਅਰੇ ਆਪਕੀ ਗਾੜੀ ਮੇਂ ਤਾਂ ਮਾਲ ਹੈ, ਕਿਆ ਮਾਲ ਲਾ- ਡਾਲ ਰੱਖਾ ਆਪਨੇ, ਚੈੱਕ ਕਰਵਾਓ, ਆਪਕੀ ਗਾੜੀ ਓਵਰਲੋਡ ਬਤਾ ਰਹੀ ਹੈ। ਦੱਸੋ, ਇਹ ਕਰਨਾਲ ਟੂਲ ਟੈਕਸ ਦਾ ਹਾਲ ਹੈ। ਹੁਣ ਜਿੰਨਾ ਵਿਚਾਰਿਆਂ ਨੇ ਅੱਗੇ ਮੰਡੀ ਲੈ ਕੇ ਜਾਣਾ, ਮੰਡੀ ਦਾ ਮਾਲ ਹੈ, ਕਿਸੇ ਕੋਲ ਖਰਬੂਜਾ ਭਰਿਆ, ਕਿਸੇ ਕੋਲ ਤਰਬੂਜ ਭਰਿਆ, ਕਿਸੇ ਕੋਲ ਕੁਛ ਭਰਿਆ ਹੈ, ਉਹ ਵਿਚਾਰਾ ਦੱਸੋ ਇੱਥੇ ਜਾਮ ਦੇ ਵਿੱਚ ਇੰਨਾ ਇੰਨਾ ਟਾਈਮ ਖਰਾਬ ਕਰਕੇ ਉਹ ਕਿੱਦਾਂ ਮੰਡੀ ਕਰਾਊਗਾ ਦੱਸੋ? ਆ ਸਾਰਾ ਜਾਮ ਹੀ ਹੈ। ਆ ਗੱਡੀ ਵਾਲਿਆਂ ਨੂੰ ਪਰੇਸ਼ਾਨ ਕਰਨਾ ਜੀ ਹਰ ਪਾਸਿਓਂ, ਜਿੰਨੇ ਕਿੰਨੇ ਗੱਡੀ ਵਾਲਿਆਂ ਨੂੰ ਪਰੇਸ਼ਾਨ ਕਰਨਾ। ਕੋਈ ਕਿਸੇ ਦਾ ਕੁੱਤਾ ਮਰ ਜਾਂਦਾ ਹੈ ਤਾਂ ਰੋਡ ਤੇ ਆ ਕੇ ਰੋਡ ਜਾਮ ਕਰ ਲੈਂਦੇ ਨੇ, ਪਰੇਸ਼ਾਨੀ ਡਰਾਈਵਰਾਂ ਨੂੰ। ਆ ਪਿਛਲੇ ਗੇੜੇ ਆਪਣਾ ਪਾਣੀਪਤ ਦੇ ਕੋਲ ਕਿਆ ਹੋਇਆ ਜੀ, ਹਰਿਆਣੇ ਦਾ ਬੰਦਾ ਸੀਗਾ, ਮੈਨੂੰ ਜਾਟ ਬਰਾਦਰੀ ਦਾ ਲੱਗ ਰਿਹਾ ਸੀਗਾ, ਸਾਡਾ ਹੀ ਭਰਾ ਸੀਗਾ। ਉਹਨੇ ਚਲੋ ਇੰਜੋਏ ਕੀਤਾ ਹੋਇਆ, ਪੈਗ ਪੁੱਗ ਲਾਇਆ ਹੋਣਾ ਉਹਨੇ, ਘਰੇ ਗਿਆ, ਘਰਦਿਆਂ ਨੇ ਪੁੱਛਿਆ ਨਹੀਂ, ਰੋਟੀ ਪਾਣੀ ਨਹੀਂ ਪੁੱਛਿਆ। ਰੋਟੀ ਪਾਣੀ ਨਹੀਂ ਪੁੱਛਿਆ ਤਾਂ ਉਹ ਲੜ ਪਿਆ, ਲੜ ਕੇ ਘਰੇ ਆ ਗਿਆ। ਜਦੋਂ ਲੜ ਕੇ ਘਰੇ ਆ ਗਿਆ ਜੀ, ਬਾਹਰ ਨਿਕਲ ਆਇਆ, ਇੱਥੇ ਉਹ ਗੱਡੀ ਜਾ ਰਹੀ ਹੈ ਜੀ, ਐਕਸੀਡੈਂਟ ਹੋਈ, ਉਹਦੇ ਕਾਰਨ ਸਾਰਾ ਜਾਮ ਲੱਗਿਆ ਸੀ। ਉਹ ਹਟਵਾ ਰਹੇ ਆ ਹੁਣ ਪੁਲਿਸ ਵਾਲੇ। ਚਲੋ ਉਹ ਗੱਲ ਵਿੱਚ ਰਹਿ ਗਈ, ਉਹ ਬਾਅਦ ਚ ਦੱਸ ਦਾਂਗਾ, ਪਰ ਜਾਮ ਉਹਦੇ ਕਾਰਨ ਸੀਗਾ।